ਕਹਿੰਦੇ ਵੋਟਰ ਜਿਸ ਦਾ ਇੰਤਜ਼ਾਰ ਕਰ ਰਹੇ ਸਨ, ਉਹ ਪਲ, ਉਹ ਘੜੀ ਕੁਝ ਘੰਟਿਆਂ ਦੇ ਬਾਅਦ ਹੀ ਸਾਹਮਣੇ ਆ ਜਾਵੇਗੀ। ਵੋਟਰ ਨੂੰ ਬੜੀ ਬੇਸਬਰੀ ਨਾਲ ਇੰਤਜ਼ਾਰ ਸੀ 1 ਜੂਨ ਦਾ। 1 ਜੂਨ ਜਦੋਂ ਚੋਣਾਂ ਹੋਣੀਆਂ ਨੇ। ਇਹ 1 ਜੂਨ ਜਦੋਂ ਚੋਣਾਂ ਹੋਣਗੀਆਂ, ਉਸ ਚੋਣਾਂ ਦੇ ਵਿੱਚ ਕਈ ਤਰ੍ਹਾਂ ਦੇ ਇਤਿਹਾਸ ਲਿਖੇ ਜਾਣਗੇ, ਕਈ ਤਰ੍ਹਾਂ ਦੇ ਇਤਿਹਾਸ ਬਣਾਏ ਜਾਣਗੇ, ਕਈ ਤਰ੍ਹਾਂ ਦੇ ਇਤਿਹਾਸ ਬਣਨਗੇ। ਕੋਈ ਪਾਰਟੀ ਜ਼ਿਆਦਾ ਵੋਟਾਂ ਲੈ ਕੇ ਜਾਵੇਗੀ, ਕੋਈ ਦੂਜੇ ਨੰਬਰ ਤੇ, ਕੋਈ ਤੀਜੇ ਨੰਬਰ ਤੇ, ਕੋਈ ਚੌਥੇ ਨੰਬਰ ਤੇ ਆਵੇਗੀ। ਪਰ ਜੋ ਸ਼ਹਿਰ ਦੇ ਵਿੱਚ ਚਰਚਾ ਹੈ, ਜੋ ਇੱਕ ਆਂਕਲਨ ਕੀਤਾ ਗਿਆ, ਉਹਦੇ ਮੁਤਾਬਿਕ ਸ਼ਹਿਰ ਦੇ ਵਿੱਚ ਕਿਹਾ ਜਾ ਸਕਦਾ ਕਿ ਮੋਦੀ, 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 ਮੋਦੀ ਹੋਈ ਪਈ ਹੈ। ਮੋਦੀ ਲਹਿਰ, ਮੋਦੀ ਲਹਿਰ ਹੀ ਨਹੀਂ, ਜੇ ਇਹਦਾ ਐਨਾਲਿਸਿਸ ਕੀਤਾ ਜਾਵੇ ਤਾਂ ਸੁਨਾਮੀ ਕਹੀ ਜਾ ਸਕਦੀ ਹੈ, ਕਿਉਂਕਿ ਦੇਸ਼ ਦੀ ਜਨਤਾ ਹੀ ਨਹੀਂ, ਸਾਡੇ ਇਲਾਕੇ ਦੇ ਵੋਟਰ, ਸਾਡੇ ਇਲਾਕੇ ਦੀ ਜਨਤਾ ਵੀ ਮੋਦੀ ਦੇ ਕੰਮਾਂ ਤੋਂ ਕਾਫੀ ਖੁਸ਼ ਹੈ, ਸੰਤੁਸ਼ਟ ਹੈ। ਉਹਨਾਂ ਨੂੰ ਲੱਗਦਾ ਹੈ ਕਿ ਮੋਦੀ ਵਰਗਾ ਨੇਤਾ ਨਾ ਅੱਜ ਤੱਕ ਆਇਆ, ਨਾ ਕਦੀ ਆਏਗਾ। ਇਸ ਲਈ ਜਿੰਨਾ ਵੀ ਸਹਿਯੋਗ, ਜਿੰਨਾ ਵੀ ਸਮਰਥਨ ਮੋਦੀ ਜਾਂ ਮੋਦੀ ਸਰਕਾਰ ਨੂੰ ਦਿੱਤਾ ਜਾ ਸਕਦਾ ਹੈ, ਉਹਨਾਂ ਦੇਣਾ ਚਾਹੀਦਾ ਹੈ। ਇਹ ਇੱਕ ਸਾਡੀ ਡਿਊਟੀ ਵੀ ਹੈ। ਜੋ ਇਸ ਵਾਰ ਦੇਖਣ ਨੂੰ ਮਿਲ ਰਿਹਾ ਹੈ, ਉਹਦੇ ਮੁਤਾਬਿਕ ਭਾਰਤੀ ਜਨਤਾ ਪਾਰਟੀ ਚਾਹੇ ਪਹਿਲੀ ਵਾਰ ਲੋਕ ਸਭਾ ਦੀ ਚੋਣ ਲੜ ਰਹੀ ਹੈ, ਪਰ ਹੁਣ ਤੱਕ ਜਿੰਨੇ ਵੀ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਨੇ, ਭਾਰਤੀ ਜਨਤਾ ਪਾਰਟੀ ਨੂੰ ਜਿਤਨੀਆਂ ਉਹਨਾਂ ਵਿਧਾਨ ਸਭਾ, ਅਲੱਗ-ਅਲੱਗ ਵਿਧਾਨ ਸਭਾ ਦੇ ਵੋਟਾਂ ਮਿਲੀਆਂ ਨੇ, ਲੱਗਦਾ ਹੈ ਇਸ ਵਾਰੀ ਉਹ ਰਿਕਾਰਡ ਟੁੱਟ ਸਕਦਾ ਹੈ। ਇੱਕ ਨਵਾਂ ਇਤਿਹਾਸ ਬਣ ਸਕਦਾ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਰਾਜਪੁਰਾ ਵਿਧਾਨ ਸਭਾ ਤੋਂ ਹੁਣ ਤੱਕ ਦੀਆਂ ਸਭ ਤੋਂ ਜ਼ਿਆਦਾ ਵੋਟਾਂ ਮਿਲੀਆਂ। ਪਰ ਉਸ ਦੇ ਲਈ ਥੋੜ੍ਹੀ ਮਿਹਨਤ ਜ਼ਰੂਰ ਕਰਨੀ ਪਏਗੀ। ਵੋਟਰਾਂ ਨੂੰ ਬੂਥ ਤੱਕ ਲੈ ਕੇ ਆਉਣਾ ਪਏਗਾ, ਪੋਲਿੰਗ ਬੂਥ ਤੇ ਲੈ ਕੇ ਆਉਣਾ ਪਏਗਾ। ਇਹ ਕੰਮ ਜ਼ਰੂਰ ਸਿਰੇ ਚੜ੍ਹਾਉਣਾ ਪਏਗਾ। ਨਮਸਕਾਰ ਜੀ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਚੰਦ ਘੰਟਿਆਂ ਦੇ ਬਾਅਦ ਵੋਟਾਂ ਦਾ ਸਮਾਂ ਸਾਹਮਣੇ ਆ ਜਾਵੇਗਾ। ਵੋਟਰ ਕਾਫੀ ਸਮੇਂ ਤੋਂ ਇੰਤਜ਼ਾਰ ਕਰ ਰਹੇ ਸਨ ਕਿ ਕਦੋਂ 1 ਜੂਨ ਆਵੇ, ਉਹ ਵੋਟ ਪਾਉਣ, ਆਪਣੇ ਵੋਟ ਦਾ ਇਸਤੇਮਾਲ ਕਰਨ।
ਦੋਸਤੋ, ਇਹ ਜਿਹੜੀਆਂ ਵੋਟਾਂ ਨੇ 1 ਜੂਨ ਨੂੰ ਪੈ ਜਾਣੀਆਂ ਨੇ, ਪਰ ਇਸ ਦੇ ਦੌਰਾਨ ਜੋ ਵੋਟਾਂ ਪੈਣਗੀਆਂ, ਜੋ ਰਿਜ਼ਲਟ ਆਵੇਗਾ, ਉਹ ਇੱਕ ਇਤਿਹਾਸ ਦੇ ਵਿੱਚ ਦਰਜ ਹੋਵੇਗਾ। ਇਤਿਹਾਸ ਵਿੱਚ ਦਰਜ ਹੋਵੇਗਾ ਕਿ ਪਟਿਆਲਾ ਸੰਸਦੀ ਸੀਟ ਤੇ ਪਹਿਲੀ ਵਾਰੀ ਭਾਰਤੀ ਜਨਤਾ ਪਾਰਟੀ ਚੋਣ ਲੜ ਰਹੀ ਹੈ, ਉਹਨੂੰ ਪਹਿਲੀ ਵਾਰ ਦੇ ਵਿੱਚ ਹੀ ਰਾਜਪੁਰਾ ਵਿਧਾਨ ਸਭਾ ਹਲਕੇ ਤੋਂ ਇੰਨੀਆਂ ਵੋਟਾਂ ਮਿਲੀਆਂ। ਭਾਰਤੀ ਜਨਤਾ ਪਾਰਟੀ ਦੇ ਵਿਧਾਨ ਸਭਾ ਦੇ ਹੁਣ ਤੱਕ ਮਿਲੀਆਂ ਵੋਟਾਂ ਦੇ ਆਕਲਨ ਕੀਤਾ ਜਾਵੇ ਤਾਂ ਉਹਦੇ ਮੁਤਾਬਕ ਕਿਹਾ ਜਾ ਸਕਦਾ ਹੈ 1980 ਦੇ ਵਿੱਚ 7994, 1985 ਵਿੱਚ 16,871, 1992 ਵਿੱਚ 4942, 1997 ਵਿੱਚ 38,543, 2002 ਦੇ ਵਿੱਚ 30,726, 2007 ਦੇ ਵਿੱਚ 56,161, 2012 ਦੇ ਵਿੱਚ 32,740, 2017 ਦੇ ਵਿੱਚ 49,153 ਤੇ 2022 ਦੇ ਵਿੱਚ 32,341 ਵੋਟਾਂ ਭਾਰਤੀ ਜਨਤਾ ਪਾਰਟੀ ਨੂੰ ਮਿਲੀਆਂ। ਪਰ ਇਸ ਵਾਰ ਕੁਝ ਮਾਹੌਲ ਅਲੱਗ ਹੈ। ਇਹ ਦੇਸ਼ ਦੀ ਚੋਣ ਹੈ, ਇਹਦੇ ਵਿੱਚ ਸੀਐਮ ਨਹੀਂ, ਪੀਐਮ ਚੁਣਿਆ ਜਾਣਾ ਹੈ। ਦੋ ਟਰਮਾਂ ਮੋਦੀ ਸਰਕਾਰ ਦੀਆਂ ਪੂਰੀਆਂ ਹੋਈਆਂ, ਦੋ ਟਰਮਾਂ ਪੂਰੀਆਂ ਹੋਈਆਂ। ਜੋ ਮੋਦੀ ਸਰਕਾਰ ਵੱਲੋਂ ਵਾਅਦੇ ਕੀਤੇ ਗਏ, ਉਸ ਤੋਂ ਜਨਤਾ ਕਾਫੀ ਸੰਤੁਸ਼ਟ ਹੈ ਕਿ ਉਹ ਵਾਅਦੇ ਪੂਰੇ ਹੋਏ ਨੇ। ਇਸ ਲਈ ਕਿਹਾ ਜਾ ਸਕਦਾ ਹੈ ਕਿ ਜਨਤਾ ਦੀ ਉਮੀਦ ਫਿਰ ਤੋਂ ਮੋਦੀ ਸਰਕਾਰ ਤੇ ਲੱਗੀ ਹੋਈ ਹੈ ਕਿ ਤੀਜੀ ਵਾਰ ਮੋਦੀ ਸਰਕਾਰ ਆਵੇ, ਜੋ ਅਧੂਰੇ ਕੰਮ ਨੇ ਉਹ ਕੰਮਾਂ ਨੂੰ ਅੱਗੇ ਵਧਾਇਆ ਜਾਵੇ, ਕਿਉਂਕਿ ਮੋਦੀ ਸਰਕਾਰ ਵਿਕਸਿਤ ਭਾਰਤ ਦਾ ਮਿਸ਼ਨ ਲੈ ਕੇ ਚੱਲ ਰਹੇ ਨੇ। ਮੋਦੀ ਸਰਕਾਰ ਦੇ ਟਾਈਮ ਦੇਸ਼ ਦਾ ਡੰਕਾ ਪੂਰੀ ਦੁਨੀਆ ਵਿੱਚ ਵੱਜਿਆ, ਹਰ ਕਿਸੇ ਨੇ ਦੇਖਿਆ। ਯੂਕਰੇਨ ਰਸ਼ੀਆ ਦੇ ਯੁੱਧ ਦੀ, ਉਹ ਵੀ ਸਭ ਨੇ ਦੇਖਿਆ ਕਿ ਯੁੱਧ ਚੱਲ ਰਿਹਾ ਹੈ। ਜਦੋਂ ਯੁੱਧ ਚੱਲਿਆ ਤਾਂ ਸਾਡੇ ਦੇਸ਼ ਦੇ ਹਜ਼ਾਰਾਂ ਮੈਡੀਕਲ ਸਟੂਡੈਂਟ ਯੂਕਰੇਨ ਵਿੱਚ ਫਸੇ ਹੋਏ ਸਨ। ਉਹ ਕਿਸ ਤਰ੍ਹਾਂ ਸਿਕਿਉਰਿਟੀ ਦੇ ਤਹਿਤ ਸੁਰੱਖਿਅਤ ਵਾਪਸ ਆਏ, ਇਹ ਪੂਰਾ ਵਿਸ਼ਵ ਜਾਣਦਾ, ਇਹ ਪੂਰਾ ਦੇਸ਼ ਜਾਣਦਾ ਹੈ। ਇਸ ਤੋਂ ਇਲਾਵਾ ਹੋਰ ਵੀ ਕਾਫੀ ਮਾਮਲੇ ਨੇ ਜਿਹੜੇ ਜਨਤਾ ਤੇ ਪ੍ਰਭਾਵ ਪਾਉਂਦੇ ਨੇ, ਜਿਹੜੀ ਜਨਤਾ ਨੇ ਆਪਣੇ ਕੰਨਾਂ ਸੁਣੀ ਤੇ ਅੱਖਾਂ ਨਾਲ ਦੇਖੀ। ਇਸ ਲਈ ਮੋਦੀ ਨੂੰ ਸਾਡੇ ਸ਼ਹਿਰ ਜਾਂ ਸਾਡੇ ਹਲਕੇ ਦੀ ਜਨਤਾ ਪਸੰਦ ਕਰ ਰਹੀ ਹੈ। ਉਹ ਚਾਹ ਰਹੀ ਹੈ ਕਿ ਉਹਦੀ ਵੋਟ ਦਾ ਜਿਹੜਾ ਹੱਕਦਾਰ ਹੈ, ਉਹ ਮੋਦੀ ਹੈ। ਇਸ ਲਈ ਜੋ ਆਕਲਨ ਕੀਤਾ ਗਿਆ, ਜੋ ਇੱਕ ਅਨੁਮਾਨ ਲਾਇਆ ਗਿਆ ਕਿ ਸਾਡਾ ਸ਼ਹਿਰ, ਖਾਸ ਕਰ ਰਾਜਪੁਰਾ ਹਲਕਾ ਭਾਰਤੀ ਜਨਤਾ ਪਾਰਟੀ ਦੇ ਹੱਕ ਵਿੱਚ ਭੁਗਤਣ ਲਈ ਤਿਆਰ ਬੈਠਾ ਹੈ। ਪਰ ਕੀ ਇਤਿਹਾਸ ਬਣ ਪਾਏਗਾ? ਹੁਣ ਤੱਕ ਜੋ ਦੇਖਿਆ ਜਾਵੇ, ਰਾਜਪੁਰਾ ਵਿਧਾਨ ਸਭਾ ਹਲਕੇ ਤੋਂ ਜਿੰਨੀਆਂ ਵੀ ਚੋਣਾਂ ਹੋਈਆਂ, ਕਰੀਬ ਕਰੀਬ ਭਾਰਤੀ ਜਨਤਾ ਪਾਰਟੀ ਨੂੰ ਸਭ ਤੋਂ ਜ਼ਿਆਦਾ 56,161 ਵੋਟਾਂ 2007 ਦੇ ਵਿੱਚ ਪ੍ਰਾਪਤ ਹੋਈਆਂ। ਦੋਸਤੋ, ਇਹ ਤਾਂ ਹੋ ਗਈ ਭਾਰਤੀ ਜਨਤਾ ਪਾਰਟੀ ਦੀ ਗੱਲ, ਇਹ ਹੋ ਗਈ ਵੋਟਰਾਂ ਦੀ ਗੱਲ। ਕਹਿੰਦੇ ਜਦੋਂ ਵੀ ਕਿਸੇ ਦੀ ਸਰਕਾਰ ਬਣਦੀ ਹੈ, ਉਸ ਸਰਕਾਰ ਦੇ ਕੀਤੇ ਕੰਮਾਂ ਤੇ ਕੋਈ ਵੀ ਹਲਕਾ ਹੋਵੇ, ਜਨਤਾ ਚਰਚਾ ਕਰਦੀ ਹੈ। ਦੋਸਤੋ, ਫਰਕ ਇਹ ਹੁੰਦਾ ਕਿ ਜਦੋਂ ਜਨਤਾ ਚਰਚਾ ਕਰਦੀ ਹੈ, ਕੁਝ ਗੱਲਾਂ ਤੇ ਖੁੱਲ੍ਹ ਕੇ ਕਰਦੀ ਹੈ, ਪਰ ਜ਼ਿਆਦਾਤਰ ਗੱਲਾਂ ਇਹੋ ਜਿਹੇ ਹੁੰਦੇ ਨੇ, ਮਾਮਲੇ ਇਹੋ ਜਿਹੇ ਹੁੰਦੇ ਨੇ ਕਿ ਜਨਤਾ ਖੁੱਲ੍ਹ ਕੇ ਗੱਲ ਨਾ ਕਰਕੇ ਸਿਰਫ ਦਬੀ ਜ਼ੁਬਾਨ ਦੇ ਵਿੱਚ ਹੀ ਉਹ ਚਰਚਾ ਕਰਦੀ ਹੈ। ਸ਼ਹਿਰ ਦੇ ਵਿੱਚ ਇੱਕ ਚਰਚਾ ਹੈ ਜਿਹਨੂੰ ਹਰ ਵਿਅਕਤੀ ਸ਼ਾਇਦ ਜਾਣਦਾ ਹੋਵੇਗਾ, ਹੋ ਸਕਦਾ ਕੁਝ ਲੋਕ ਨਾ ਵੀ ਜਾਣਦੇ ਹੋਣ। ਉਹ ਚਰਚਾ ਹੈ ਜੀ ਜੀ ਜਾ। ਜੀ ਜੀ ਜਾ ਦੀ ਚਰਚਾ ਪੂਰੇ ਜ਼ੋਰਾਂ ਤੇ ਹੈ। ਕਹਿੰਦੇ ਜਦੋਂ ਸੱਤਾ ਹੱਥ ਵਿੱਚ ਆਉਂਦੀ ਹੈ ਤਾਂ ਸੱਤਾ ਜਦੋਂ ਹੱਥ ਵਿੱਚ ਆ ਜਾਵੇ, ਉਹ ਸੱਤਾ ਦੇ ਵਿੱਚ ਰਹਿ ਕੇ ਕੋਈ ਵੀ ਵਿਅਕਤੀ ਕੀ ਕੰਮ ਕਰ ਰਿਹਾ ਹੁੰਦਾ ਹੈ, ਉਹਨੂੰ ਲੱਗਦਾ ਕਿ ਸ਼ਾਇਦ ਸ਼ਹਿਰ ਦੀ ਜਨਤਾ ਜਾਂ ਹਲਕੇ ਦੀ ਜਨਤਾ ਨੂੰ ਕੁਝ ਪਤਾ ਨਹੀਂ, ਜੋ ਕਰ ਰਿਹਾ ਹੈ, ਸ਼ਾਇਦ ਸ਼ਹਿਰ ਹਲਕੇ ਦੀ ਜਨਤਾ ਉਹਨੂੰ ਪਸੰਦ ਕਰ ਰਹੀ ਹੈ। ਪਰ ਕਈ ਵਾਰੀ ਅਨੁਮਾਨ ਕਾਫੀ ਗਲਤ ਹੁੰਦਾ, ਲੱਗਦਾ ਇਹ ਅਨੁਮਾਨ ਵੋਟਾਂ ਦੇ ਵਿੱਚ ਗਲਤ ਸਾਬਿਤ ਹੋਣ ਜਾ ਰਿਹਾ। ਦੋਸਤੋ, ਆਕਲਨ ਇਹ ਕਹਿੰਦਾ, ਜੋ ਜਨਤਾ ਨਾਲ ਚਰਚਾ ਕੀਤੀ, ਉਹ ਜੋ ਜੀ ਜੀ ਜਾ ਦੀ ਗੱਲ ਚੱਲਦੀ ਹੈ, ਉਹ ਦੇ ਮੁਤਾਬਿਕ ਹਜ਼ਾਰਾਂ ਵੋਟਾਂ ਦੀ ਚੰਪਤ ਲੱਗ ਰਹੀ ਹੈ। ਉਹਦੇ ਤਹਿਤ ਹਜ਼ਾਰਾਂ ਵੋਟਾਂ ਦਾ ਨੁਕਸਾਨ ਹੋ ਰਿਹਾ ਹੈ। ਉਹਦਾ ਰਿਜ਼ਲਟ 4 ਜੂਨ ਨੂੰ ਸਾਹਮਣੇ ਆ ਜਾਏਗਾ ਕਿ ਕਿੰਨੇ ਹਜ਼ਾਰਾਂ ਵੋਟਾਂ ਦਾ ਕਿਸ ਪਾਰਟੀ ਨੂੰ ਨੁਕਸਾਨ ਹੋਇਆ।
ਦੋਸਤੋ, ਸੱਤਾ ਮਿਲਦੀ ਹੈ ਸੇਵਾ ਵਾਸਤੇ, ਸੱਤਾ ਮਿਲਦੀ ਹੈ ਲੋਕਾਂ ਦੀ ਭਲਾਈ ਵਾਸਤੇ, ਸੱਤਾ ਮਿਲਦੀ ਹੈ ਮਿੱਠਾ ਬੋਲਣ ਵਾਸਤੇ, ਸੱਤਾ ਮਿਲਦੀ ਹੈ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰਨ ਵਾਸਤੇ, ਸੱਤਾ ਮਿਲਦੀ ਹੈ ਲੋਕਾਂ ਦਾ ਦਿਲ ਜਿੱਤਣ ਵਾਸਤੇ। ਸੱਤਾ ਇਸ ਕਰਕੇ ਨਹੀਂ ਮਿਲਦੀ ਕਿ ਤੁਸੀਂ ਜਨਤਾ ਦੀ ਭਾਵਨਾਵਾਂ ਦੀ ਕਦਰ ਹੀ ਨਾ ਕਰੋ। ਰਿਜ਼ਲਟ 4 ਜੂਨ ਨੂੰ ਸਾਹਮਣੇ ਆ ਜਾਵੇਗਾ। ਨਾਲੇ ਇਹ ਵੀ ਪਤਾ ਲੱਗ ਜਾਏਗਾ ਕਿ ਮੋਦੀ ਸਰਕਾਰ ਜਿਹੜੀ ਇਲਾਕੇ ਦੇ ਵਿੱਚ ਉਹਦੀ ਲਹਿਰ ਦੱਸੀ ਜਾ ਰਹੀ ਹੈ, ਭਾਰਤੀ ਜਨਤਾ ਪਾਰਟੀ ਨੂੰ ਕਿੰਨੀਆਂ ਵੋਟਾਂ ਮਿਲਦੀਆਂ ਨੇ ਤੇ ਦੂਜੇ ਪਾਸੇ ਜਿਹੜੇ ਸਾਡੇ ਖਾਸ ਨਾਮ ਵਾਲੇ ਵਿਅਕਤੀ ਨੇ, ਜਿਹੜੇ ਹਲਕੇ ਦੀ ਚਰਚਾ ਦਾ ਵਿਸ਼ੇ ਬਣੇ ਹੋਏ ਨੇ, ਉਹਨਾਂ ਦੇ ਕਰਕੇ ਕਿੰਨੀਆਂ ਵੋਟਾਂ ਦਾ ਨੁਕਸਾਨ ਹੁੰਦਾ ਹੈ, ਇਹ ਵੀ 4 ਜੂਨ ਨੂੰ ਸਾਹਮਣੇ ਆ ਜਾਵੇਗਾ। ਦੋਸਤੋ, ਜੀਜੀ ਝਾ ਦੀ ਚਰਚਾ ਕਰਨਾ ਮੇਰਾ ਮਕਸਦ ਨਹੀਂ ਸੀ। ਹਰ ਕਿਸੇ ਦੀ ਆਪਣੀ ਪਰਸਨਲ ਲਾਈਫ ਹੈ, ਉਹ ਜੋ ਮਰਜ਼ੀ ਕਰੇ, ਜੋ ਮਰਜ਼ੀ ਬੋਲੇ, ਪਰ ਜਦੋਂ ਜਨਤਾ ਦੇ ਵਿੱਚ ਇਹ ਜਿਹੀ ਗੱਲਾਂ ਚਰਚਾ ਦਾ ਵਿਸ਼ੇ ਬਣਨ ਤਾਂ ਲੋਕਾਂ ਦੇ ਵਿੱਚ ਜੋ ਚਰਚਾ ਹੁੰਦੀ ਹੈ, ਉਹ ਚਰਚਾ ਵੀ ਦਰਸ਼ਕਾਂ ਅੱਗੇ ਰੱਖਣੀ ਮੈਂ ਆਪਣੀ ਡਿਊਟੀ ਸਮਝੀ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ।